Frad Badar ਹੁੰਦਾ ਕੀ ਆ, ਇਹਦੇ ਵਿੱਚ ਗਲਤੀਆਂ ਦੇ ਕਿੱਥੇ ਚਾਂਸ ਹੁੰਦੇ ਨੇ ਜ਼ਿਆਦਾ?
ਇਹ ਜਦੋਂ ਕਈ ਵਾਰੀ ਹੁਣ ਆਪਾਂ 5 ਸਾਲਾਂ ਬਾਅਦ ਜਮਾਬੰਦੀਆਂ ਬਣਦੀਆਂ ਨੇ, ਪਹਿਲਾਂ ਹੱਥਾਂ ਨਾਲ ਲਿਖਦੇ ਹੁੰਦੇ ਸੀ ਜਮਾਬੰਦੀਆਂ।
ਠੀਕ ਹੈ ਜੀ।
ਜਦੋਂ ਹੱਥਾਂ ਨਾਲ ਲਿਖਦੇ ਸੀ ਨਾ, ਕਈ ਵਾਰੀ ਨਾਂ ਲਿਖਣ ਲੱਗੇ ਸਿਹਾਰੀ ਬਿਹਾਰੀ ਦੀ ਗਲਤੀ, ਕਲੈਰੀਕਲ ਕਿਸੇ ਕਿਸਮ ਦੀ ਮਿਸਟੇਕ ਹੋ ਗਈ, ਤੀਆ ਪਾਉਣ ਲੱਗਿਆ ਆਠਾ ਪੈ ਗਿਆ, 17 ਦੀ ਥਾਂ ਤੇ 71 ਪੈ ਗਿਆ, 7 ਦੀ ਥਾਂ ਤੇ ਆਠਾ ਪੈ ਗਿਆ।
ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਕਈ ਜਿਹੜੀ ਕਲੈਰੀਕਲ ਮਿਸਟੇਕਾਂ ਨੇ, ਪਿਛਲੇ ਰਿਕਾਰਡ 'ਚ ਠੀਕ ਸੀ, ਜਮਾਬੰਦੀ ਤਿਆਰ ਕਰਨ ਲੱਗੇ ਕੋਈ ਗਲਤੀ ਹੋ ਗਈ, ਕਲੈਰੀਕਲ ਕਿਸੇ ਕਿਸਮ ਦੀ ਕੋਈ ਮਿਸਟੇਕ ਹੋ ਗਈ, ਉਹਦੀ frad badar ਤਿਆਰ ਹੁੰਦੀ ਹੈ।
ਹਾਂਜੀ ਹਾਂ। ਹਾਂਜੀ। ਠੀਕ। ਠੀਕ ਹੈ ਜੀ।
Frad badar ਦਾ ਮਤਲਬ ਇਹ ਹੁੰਦਾ ਹੈ ਵੀ ਪਟਵਾਰੀ ਲਵੇ ਜਮਾਬੰਦੀ ਤੋਂ ਬਾਅਦ ਕੁਝ ਪੇਜ ਛੱਡੇ ਹੋਏ ਹੁੰਦੇ ਨੇ ਖਾਲੀ, ਉਹਨਾਂ ਤੇ frad badar ਲਿਖੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ 'ਚ ਪੂਰਾ ਵੇਰਵਾ ਦਿੱਤਾ ਜਾਂਦਾ ਵੀ ਕਿਹੜੇ ਸਾਲ ਦੀ ਜਮਾਬੰਦੀ ਚ ਅੰਦਰਾਜ ਠੀਕ ਸੀ, ਉਸ ਤੋਂ ਬਾਅਦ ਕਿਹੜੀ ਜਮਾਬੰਦੀ ਤਿਆਰ ਕਰਨ ਲੱਗੇ ਕੀ ਗਲਤੀ ਹੋਈ ਤੇ ਇਹਨੂੰ ਦਰੁਸਤ ਕਰਕੇ ਕੀ ਸਹੀ ਹੋਣਾ ਚਾਹੀਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਉਹ ਸਾਰੀ ਐਂਟਰੀ ਉਹਦੇ ਵਿੱਚ frad badar ਦੇ ਵਿੱਚ ਪਟਵਾਰੀ ਨੋਟ ਦਿੰਦਾ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਕਾਨੂੰਗੋ ਉਹਦਾ ਮੁਕਾਬਲਾ ਕਰਦਾ ਵੀ ਕੀ ਜੋ ਪਟਵਾਰੀ ਨੇ ਰਿਪੋਰਟ ਕੀਤੀ ਹੈ ਕੀ ਇਹ ਸਹੀ ਲਿਖੀ ਕਿ ਗਲਤ ਹੈ।
ਸਹੀ ਲਿਖਿਆ ਜੀ।
ਉਸ ਤੋਂ ਬਾਅਦ ਜਦੋਂ ਉਹ ਤਸੱਲੀ ਕਰ ਲੈਂਦਾ ਤਾਂ ਉਹ ਤੇ ਨੋਟ ਦੇ ਦਿੰਦਾ ਵੀ ਮੁਤਾਬਕ ਰਿਪੋਰਟ ਪਟਵਾਰੀ ਰਿਕਾਰਡ ਦੀ ਪੜਤਾਲ ਕਰਨ ਉਪਰੰਤ ਦਰੁਸਤ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਤਹਿਸੀਲਦਾਰ ਦੇ ਪੇਸ਼ ਹੁੰਦੇ, ਤਹਿਸੀਲਦਾਰ ਫਿਰ ਉਹਨੂੰ ਪ੍ਰਵਾਨ ਕਰ ਦਿੰਦਾ। ਪ੍ਰਵਾਨ ਕਰਨ ਤੋਂ ਬਾਅਦ ਫਿਰ ਉਹ ਜਮਾਬੰਦੀ ਦੇ ਵਿੱਚ ਖਾਨਾ ਕਾਸਤ ਵਿੱਚ ਨੋਟ ਆਉਣਾ ਸ਼ੁਰੂ ਹੋ ਜਾਂਦਾ, frad badar number ਇੰਨੇ ਰਾਹੀਂ ਫਲਾਣੀ ਚੀਜ਼ ਦੀ ਥਾਂ ਤੇ ਫਲਾਣੀ ਚੀਜ਼ ਪੜ੍ਹੀ ਜਾਵੇ, ਉਹ ਫਿਰ ਦਰੁਸਤ ਅੰਦਰਾਜ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਦੋਂ ਜਮਾਬੰਦੀ ਬਣਦੀ ਹੈ ਨਵੀਂ 5 ਸਾਲਾਂ ਬਾਅਦ, ਫਿਰ ਉਹ frad badar ਰਾਹੀਂ ਉਹ ਦਰੁਸਤੀ ਹੋ ਜਾਂਦੀ ਹੈ ਜਿਹੜੀ ਕੋਈ ਗਲਤੀ ਹੋਈ ਹੁੰਦੀ ਹੈ।
ਹਾਂਜੀ। ਠੀਕ ਹੈ, ਮਤਲਬ 8ਵੇਂ ਨੰਬਰ 'ਤੇ ਆਪਣਾ ਨੋਟ ਆ ਜਾਂਦਾ।
8 ਮਿੰਟ ਨੋਟ ਆਉਂਦਾ ਪਹਿਲਾਂ ਤਾਂ, ਜਦੋਂ ਜਮਾਬੰਦੀ ਨਵੀਂ ਬਣਦੀ ਹੈ ਉਸ ਟਾਈਮ ਉਹ ਸਾਰੀਆਂ ਦਰੁਸਤੀਆਂ ਹੋ ਜਾਂਦੀਆਂ ਨੇ, ਜਿੰਨੀਆਂ ਵੀ frad ਬਦਰਾਂ ਬਣੀਆਂ ਹੁੰਦੀਆਂ ਨੇ ਉਹਨਾਂ ਦਾ ਸਾਰੀਆਂ ਦਾ ਅਮਲ ਹੋ ਕੇ ਉਹ ਜਿਹੜੇ ਵੀ ਰਿਕਾਰਡ ਦੀਆਂ ਗਲਤੀਆਂ ਨੇ ਸਾਰੀਆਂ ਠੀਕ ਹੋ ਜਾਂਦੀਆਂ।
ਹਾਂਜੀ। ਠੀਕ ਹੈ ਜੀ।
ਇਸੇ ਕਰਕੇ ਕਹੀਦਾ ਵੀ ਜਦੋਂ ਜਮਾਬੰਦੀ ਬਣਦੀ ਹੈ ਤਾਂ ਮਾੜਾ ਮੋਟਾ ਜਾ ਕੇ ਪਟਵਾਰੀ ਲਵੇ ਆਪਦੇ ਰਿਕਾਰਡ ਦੀ ਤਸੱਲੀ ਕਰ ਲੈਣੀ ਚਾਹੀਦੀ ਹੈ।
ਹਾਂਜੀ। ਠੀਕ ਹੈ ਜੀ।
ਜਦੋਂ ਆਪਾਂ ਤਸੱਲੀ ਕਰ ਲਾਂਗੇ ਤਾਂ ਜੇ ਗਲਤੀ ਹੋਈ ਹੈ ਤਾਂ ਪਟਵਾਰੀ ਉਸੇ ਟਾਈਮ ਆਪਦੀ ਠੀਕ ਕਰ ਦੂ ਉਹ, ਫਿਰ ਉਹ frad ਬਦਰਾਂ ਬਣਾਉਣ ਦੀ ਲੋੜ ਨਹੀਂ, ਉਸ ਟਾਈਮ ਉਹਦੇ ਲਈ ਪਾਵਰ ਹੁੰਦੀ ਹੈ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਸਰ।
ਜਦੋਂ ਕੋਈ ਰਿਕਾਰਡ ਇਹ ਤਿਆਰ ਕਰ ਰਿਹਾ ਹੁੰਦਾ ਹੈ, ਉਹਨਾਂ ਡੇਟਾਂ 'ਚ ਇਹਨਾਂ ਲਈ ਪਾਵਰ ਹੁੰਦੀ ਹੈ, ਤੇ ਜਦੋਂ ਕੋਈ ਗਲਤੀ ਹੋਈ ਹੈ ਤਾਂ ਉਹਨੂੰ ਕਲੈਰੀਕਲ ਤੌਰ ਤੇ ਜਾ ਕੇ ਕੰਪਿਊਟਰ 'ਚ ਵੀ ਠੀਕ ਕਰਾ ਲੈਂਦੇ ਨੇ।
ਹਾਂਜੀ ਹਾਂ।
ਹੁਣ ਤਾਂ ਕੰਪਿਊਟਰ 'ਚ ਫੀਡ ਹੁੰਦੀਆਂ ਜਾਂਦੀਆਂ, ਹੁਣ ਤਾਂ ਜਿਹੜੀ ਚਾਂਸ ਘੱਟ ਨੇ, ਜਿਹੜੀ ਕੋਈ ਗਲਤੀ ਕੰਪਿਊਟਰ 'ਚ ਵੀ ਹੁੰਦੀਆਂ ਨੇ ਉਹ ਵੀ ਦਰੁਸਤ ਹੋ ਜਾਂਦੀਆਂ ਨੇ frad badar ਰਾਹੀਂ, ਪਰੰਤੂ ਉਹਨਾਂ ਦਾ ਅਮਲ ਵੀ ਜਮਾਬੰਦੀ 'ਚ ਫਿਰ ਦੱਸ ਕੇ ਕਰਾਇਆ ਜਾਂਦਾ ਹੈ।
ਹਾਂਜੀ ਹਾਂ। ਹਾਂਜੀ। ਠੀਕ ਹੈ। ਠੀਕ। ਠੀਕ ਹੈ ਵੀ ਇੱਥੇ ਗਲਤੀ ਹੈ ਇਹਦੀ ਆਹ ਇਹ ਕੀਤਾ ਜਾਵੇ।
ਹਾਂ, ਉਹਨੂੰ ਟਾਈਮ ਹੁੰਦਾ ਵੀ ਇੰਨੇ ਟਾਈਮ 'ਚ ਤੁਸੀਂ ਜਿਹੜੀ ਪੜਤਾਲ ਕਰ ਲਓ ਇਹਦੀ, ਜੇ ਤੁਹਾਡੀ ਕੋਈ ਗਲਤੀ ਹੋਈ ਉਹਨੂੰ ਠੀਕ ਕਰਾ ਲਓ।
ਠੀਕ ਹੈ ਸਰ। ਤੇ ਸਰ ਇਹਦੀ ਜਿਹੜੀ ਆਪਾਂ ਨੇ ਮੰਨ ਲਓ ਆਪਣੀ ਕੋਈ ਫ਼ਰਦ ਦੇ ਵਿੱਚ ਖਸਰਾ ਨੰਬਰ, ਖਤੌਨੀ ਨੰਬਰ ਜਾਂ ਕਿਸੇ ਨਾਂ ਦੇ ਵਿੱਚ ਗਲਤੀ ਆ, ਇਹਦੀ ਜਿਹੜੀ ਆਪਾਂ ਅਰਜ਼ੀ ਦੇਣੀ ਆ, ਦਰਖਾਸਤ ਦੇਣੀ ਆ, ਉਹ ਕਿੱਥੇ ਦੇਣੀ ਪੈਂਦੀ ਹੈ, ਉਹਦਾ ਕੀ ਪ੍ਰੂਫ ਲਾਉਣਾ ਪੈਂਦਾ?
ਹਾਂਜੀ ਹਾਂ, ਅਰਜ਼ੀ ਦਰਖਾਸਤ ਦੇਣ ਦੀ ਲੋੜ ਨਹੀਂ, ਪਟਵਾਰੀ ਨੂੰ ਜਾ ਕੇ ਆਪਾਂ ਦੱਸਣਾ ਹੁੰਦਾ ਹੈ
ਅੱਛਾ ਜੀ।
ਵੀ ਇਹ ਜਿਹੜੀ ਸਾਡੀ ਰਿਕਾਰਡ 'ਚ ਆਹ ਗਲਤੀ ਹੈ, ਸਾਡਾ ਆਹ ਨਾਂ ਦੀ ਬਜਾਏ ਆਹ ਨਾਂ ਸਹੀ ਹੈ, ਪੁਰਾਣਾ ਰਿਕਾਰਡ ਕੱਢ ਕੇ ਤੁਸੀਂ ਦੇਖ ਲਓ, ਸਾਡਾ ਨਾਂ ਆਹ ਚੱਲਿਆ ਆ ਰਿਹਾ ਪੁਰਾਣੇ ਰਿਕਾਰਡ।
ਹਾਂਜੀ। ਠੀਕ ਹੈ।
ਉਹ ਫਿਰ ਪੁਰਾਣਾ ਰਿਕਾਰਡ ਪਟਵਾਰੀ ਚੈੱਕ ਕਰਕੇ ਉਸ ਤੋਂ ਬਾਅਦ ਉਹਦੀ frad badar ਬਣਾ ਦਿੰਦਾ ਹੈ।
ਹਾਂਜੀ ਹਾਂ। ਠੀਕ ਹੈ ਜੀ।
ਕਈ ਵਾਰੀ ਹੁੰਦਾ ਹੈ ਕੋਈ ਰੈਵਨਿਊ ਅਫਸਰ ਹੁੰਦੇ ਨੇ, ਕਹਿੰਦੇ ਨੇ ਵੀ ਦਰਖਾਸਤ ਦੇ ਦਿਓ, ਤਾਂ ਦਰਖਾਸਤ ਵੀ ਦਿੱਤੀ ਜਾਂਦੀ ਹੈ ਵੀ ਸਾਡੀ ਆਹ ਗਲਤੀ ਹੈ ਜੀ।
ਹਾਂਜੀ ਹਾਂ। ਠੀਕ ਹੈ ਜੀ।
ਉਹ ਤਹਿਸੀਲਦਾਰ ਤੋਂ ਮਾਰਕ ਕਰਾ ਕੇ ਪਟਵਾਰੀ ਲਈ ਜਾਂਦੇ, ਪਟਵਾਰੀ frad badar ਦਰਜ ਕਰ ਦਿੰਦਾ। ਉਸ ਤੋਂ ਬਾਅਦ ਤਹਿਸੀਲਦਾਰ ਤੋਂ ਕਾਨੂੰਨ ਰਾਹੀਂ ਤਹਿਸੀਲਦਾਰ ਤੋਂ ਮਨਜ਼ੂਰ ਕਰਾ।
ਠੀਕ ਹੈ। ਉਹ ਪ੍ਰਵਾਨਗੀ ਮਿਲ ਜਾਂਦੀ ਹੈ।
ਠੀਕ ਹੈ ਜੀ। ਇਹਦੇ ਵਿੱਚ ਵੈਸੇ ਜ਼ਿਆਦਾਤਰ ਆਪਾਂ ਮੰਨ ਲਓ ਲੋਕਾਂ ਵੱਲੋਂ ਵੀ ਕੋਈ ਗਲਤੀ ਹੋ ਜਾਂਦੀ ਕਈ ਵਾਰੀ, ਜਿਵੇਂ ਕਿਸੇ ਦੇ ਦੋ ਨਾਮ ਹੋ ਗਏ, ਰਾਮ ਤੇ ਚੰਦ ਦੀ ਗੱਲ ਕਰੀਏ ਆਪਾਂ।
ਜਿਹੜਾ ਨਾਂ 'ਚ ਜਾਣੀ ਕਿ ਗਲਤੀਆਂ ਨੇ ਨਾ ਜੀ, ਕਈ ਵਾਰੀ ਆਪਾਂ ਰਜਿਸਟਰੀ ਕਰਾਉਣ ਲੱਗੇ ਕਿਤੇ ਰਾਮ ਲਿਖਿਆ ਜਾਂਦਾ, ਕਿਤੇ ਸਿੰਘ ਲਿਖਿਆ ਜਾਂਦਾ, ਕਿਤੇ ਚੰਦ ਲਿਖਿਆ ਜਾਂਦਾ।
ਹਾਂਜੀ
ਉਹ ਆਪਾਂ ਵੀ ਗਲਤੀਆਂ ਕਰਦੇ ਹਾਂ ਕਈ ਵਾਰੀ।
ਹਾਂਜੀ ਹਾਂ, ਠੀਕ ਆ,
ਉਹਨੂੰ ਗਲਤੀਆਂ ਨੂੰ ਫਿਰ ਤੁਸੀਂ ਅਖਬਾਰ 'ਚ ਕਢਾ ਕੇ ਨਾਂ ਠੀਕ ਕਰਾਉਂਦੇ ਹੋ ਜੀ।
ਠੀਕ ਆ, ਹਾਂਜੀ ਹਾਂ,
ਅਖਬਾਰ 'ਚ ਕਢਾਉਂਗੇ, ਅਖਬਾਰ 'ਚ ਜਾਣੀ ਕਿ ਵੀ ਮੈਨੂੰ ਰਾਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਚੰਦ, ਫਿਰ ਉੱਥੇ ਲਾਊਗਾ ਰਾਮ ਸਿੰਘ ਉਰਫ ਰਾਮਚੰਦ ਉਰਫ ਰਾਮ ਕੁਮਾਰ, ਜੋ ਵੀ ਦਰੁਸਤੀਆਂ ਨੇ ਉਹ ਫਿਰ ਸਾਰਾ ਅੰਦਰਾਜ ਫਿਰ ਉਹ ਜਦੋਂ ਆਪਾਂ ਅਖਬਾਰ 'ਚ ਕਢਾਉਂਦੇ ਹਾਂ, ਫਿਰ ਉਹ ਸਰਕਲ ਰੈਵਨਿਊ ਅਫਸਰ ਆਰਡਰ ਦਿੰਦਾ ਰਿਕਾਰਡ ਨੂੰ ਦਰੁਸਤ ਕਰਨ ਵਾਸਤੇ, ਫਿਰ ਉਹਦੀ ਰੋਜ਼ਨਾਮੇ 'ਚ ਰਾਊਟ ਪਾ ਕੇ ਫਿਰ ਪਟਵਾਰੀ ਦਰੁਸਤ ਕਰ।
ਔਰ ਠੀਕ ਆ, ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇੱਕ ਜਿਹੜਾ ਉਰਫ ਸ਼ਬਦ ਲਿਖਿਆ ਹੁੰਦਾ, ਇੱਕ ਬਾਈ ਨੇ ਕਮੈਂਟ ਕਰਿਆ ਸੀ, ਕਹਿੰਦਾ ਵੀ ਮਤਲਬ ਸਾਡੇ ਇੱਕ ਪਰਿਵਾਰ ਦੀ ਫ਼ਰਦ ਆ, ਉਹਦੇ ਵਿੱਚ ਉਰਫ ਲਿਖਿਆ ਆ ਰਿਹਾ,
ਹਾਂਜੀ ਹਾਂਜੀ। ਉਰਫ ਦਾ ਮਤਲਬ ਇਹੀ ਹੁੰਦਾ ਹੈ ਵੀ ਰਾਮ ਸਿੰਘ ਦਾ ਨਾਮ ਰਾਮ ਸਿੰਘ ਵੀ ਹੈ ਤੇ ਸ਼ਾਮ ਸਿੰਘ ਵੀ ਹੈ, ਰਾਮ ਸਿੰਘ ਉਰਫ ਸ਼ਾਮ ਸਿੰਘ, ਵੀ ਇਹ ਵੀ ਦੋ ਨਾਵਾਂ ਨਾਲ ਜਾਣਿਆ ਜਾਂਦਾ, ਉਰਫ ਦਾ ਮਤਲਬ ਇਹੀ ਹੈ।
ਅੱਛਾ ਵੀ ਦੋਨੇ ਨਾਮਾਂ ਨਾਲ ਜਾਣਾ, ਉਰਫ ਦਾ ਨਾਮ ਤਾਂ ਮਤਲਬ ਇਹੀ ਹੈ। ਠੀਕ ਹੈ ਜੀ। ਦੋਸਤੋ, ਇਹ ਸੀ frad badar ਬਾਰੇ। ਆਪਾਂ ਛੋਟੇ ਛੋਟੀਆਂ ਵੀਡੀਓਜ਼ ਕਰਕੇ ਬਣਾ ਰਹੇ ਹਾਂ ਤਾਂ ਕਿ ਇਹਦੇ ਵਿੱਚ ਜਾਣਕਾਰੀ ਬਹੁਤ ਵੱਡੀ ਆ, ਤੇ ਜਿਹੜੀ ਮੇਨ ਸਿਰਫ ਕੰਮ ਦੀ ਗੱਲ ਆ, ਇਹਨੂੰ ਚਾਹੇ ਅਸੀਂ ਵਧਾ ਕੇ 15 ਮਿੰਟਾਂ ਦੇ ਲਈਏ, ਤੁਹਾਡਾ ਵੀ ਟਾਈਮ ਖਰਾਬ ਆ ਤੇ ਸਰ ਦਾ ਵੀ ਟਾਈਮ ਖਰਾਬ ਆ, ਉਹ ਵੀ ਨਹੀਂ ਆਪਾਂ ਕਰਨਾ ਚਾਹੁੰਦੇ। ਆਪਾਂ ਇਹ ਕਹਿੰਦੇ ਵੀ ਸ਼ਾਰਟ ਦੇ ਵਿੱਚ ਵੱਧ ਜਾਣਕਾਰੀ ਮਿਲੇ। ਸੋ ਇਹ ਹੁੰਦੀ ਆ frad badar। ਜੇਕਰ ਕਿਸੇ ਦੀ ਫ਼ਰਦ ਦੇ ਵਿੱਚ ਕੋਈ ਗਲਤੀ ਆ ਤਾਂ ਪਹਿਲਾਂ ਆਪਣੇ ਪ੍ਰੂਫ ਚੈੱਕ ਕਰੋ। ਜਦੋਂ ਵੀ ਸਰ ਜਿਵੇਂ ਕਹਿ ਰਹੇ ਨੇ ਵੀ ਆਪਣੀ 5 ਸਾਲਾਂ ਬਾਅਦ ਫ਼ਰਦ ਚੇਂਜ ਹੁੰਦੀ ਹੈ, ਜਿਹੜੇ ਵੀ ਕੋਈ ਨਵੀਂ ਜਮਾਬੰਦੀ ਬਣਦੀ ਆ, ਤਾਂ ਉਦੋਂ ਆਪਦਾ ਰਿਕਾਰਡ ਦੇਖਣਾ ਬਹੁਤ ਜ਼ਰੂਰੀ ਆ। ਸੋ ਇੱਕ ਵਾਰ ਫਿਰ ਤੋਂ ਤੁਹਾਡਾ ਵੀ ਤੇ ਸਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੇ ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ ਫੋਲੋ ਕਰੋ।
ਬਹੁਤ ਬਹੁਤ ਧੰਨਵਾਦ।